ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗਗਨਦੀਪ ਸਿੰਘ ਅਨੰਦਪੁਰੀ ਤੇ ਤੁਸੀਂ ਦੇਖ ਰਹੇ ਹੋ Riyasat News. ਮੰਤਰੀ ਮੰਡਲ ਦੀ ਅੱਜ ਅਹਿਮ ਮੀਟਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਕਈ ਅਹਿਮ ਮੁੱਦਿਆਂ ਤੇ ਵਿਚਾਰ ਚਰਚਾ ਕੀਤੀ ਗਈ ਹੈ। ਤਾਂ ਇਸ ਮੰਤਰੀ ਮੰਡਲ ਦੀ ਮੀਟਿੰਗ ਦੀ ਅਗਵਾਈ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤੀ ਗਈ ਹੈ। ਤਾਂ ਇਹਨਾਂ ਮੁੱਦਿਆਂ ਦੇ ਉੱਤੇ ਜਿਹੜੀ ਹੈ ਮੋਹਰ ਲੱਗੀ ਆ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਜੋ ਅੱਜ ਮੰਤਰੀ ਮੰਡਲ ਦੀ ਮੀਟਿੰਗ ਦੇ ਵਿੱਚ ਕਈ ਅਹਿਮ ਮੁੱਦੇ ਵਿਚਾਰੇ ਗਏ ਸਨ, ਉਹਨਾਂ ਦੇ ਵਿੱਚ ਆਬਕਾਰੀ ਨੀਤੀ ਨੂੰ ਲੈ ਕੇ ਜਿਹੜਾ ਆ ਉਹ ਵਿਚਾਰ ਚਰਚਾ ਕੀਤੀ ਗਈ ਹੈ। ਤਾਂ ਉੱਥੇ ਹੀ ਠੇਕਿਆਂ ਦੀ ਅਲਾਟਮੈਂਟ ਦੀ ਈ ਟੈਂਡਰਿੰਗ ਰਾਹੀਂ ਜਿਹੜੀ ਹੈ ਕੀਤੀ ਜਾਏਗੀ। ਤਾਂ ਤੁਹਾਨੂੰ ਦੱਸ ਦਈਏ ਕਿ ਨਵੇਂ ਵੱਖਰੇ ਆਬਕਾਰੀ ਥਾਣੇ ਸਥਾਪਿਤ ਕਰਨ ਦਾ ਵੀ ਇਸ ਦੇ ਵਿੱਚ ਮੰਤਰੀ ਮੰਡਲ ਦੀ ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ। ਤਾਂ ਇਸ ਦੇ ਨਾਲ ਹੀ ਜੋ ਜਨਮ ਤੇ ਮੌਤ ਦਾ ਰਜਿਸਟ੍ਰੇਸ਼ਨ ਦੇ ਨਿਯਮਾਂ ਵਿੱਚ ਸਰਕਾਰ ਵੱਲੋਂ ਵੱਡਾ ਬਦਲਾਅ ਕੀਤਾ ਗਿਆ ਸੀ, ਤਾਂ ਇਸ ਦੇ ਉੱਤੇ ਵੀ ਜਿਹੜੀ ਆ ਵਿਚਾਰ ਚਰਚਾ ਕੀਤੀ ਗਈ ਹੈ। ਤਾਂ ਵਾਟਰ ਸੋਧ ਐਕਟ ਦੇ ਵਿੱਚ ਵੀ ਤਬਦੀਲੀ ਕਰ ਦਿੱਤੀ ਗਈ ਹੈ। ਤਾਂ ਹੁਣ ਵਾਟਰ ਸੋਧ ਐਕਟ ਦੇ ਵਿੱਚ ਨਵੇਂ ਜਿਹੜੇ ਨੇ ਉਹ ਕਾਨੂੰਨ ਬਣ ਗਏ ਨੇ। ਤਾਂ ਮੁੱਖ ਮੰਤਰੀ ਤੀਰਥ ਯਾਤਰਾ ਤੇ ਵੀ ਜਿਹੜਾ ਆ ਉਹ ਵੱਡਾ ਬਦਲਾਅ ਕੀਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਜੋ ਵਿੱਤ ਮੰਤਰੀ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਸਾਰੇ ਅਹਿਮ ਮੁੱਦਿਆਂ ਦੀ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਸਾਲ ਦੋ ਹਜ਼ਾਰ ਪੱਚੀ ਤੇ ਛੱਬੀ ਲਈ ਗਿਆਰਾਂ ਸੌ ਵੀਹ ਕਰੋੜ ਰੁਪਏ ਦਾ ਮਾਲੀਏ ਦਾ ਟੀਚਾ ਜਿਹੜਾ ਉਹ ਮਿੱਥਿਆ ਗਿਆ ਸੀ। ਤਾਂ ਮੌਜੂਦਾ ਸਾਲ ਵਿਭਾਗ ਨੂੰ ਦਸ ਹਜ਼ਾਰ ਦੋ ਸੌ ਕਰੋੜ ਰੁਪਏ ਦੀ ਆਮਦਨ ਜਿਹੜੀ ਹੈ ਉਹ ਮਾਲੀਆ ਤੋਂ ਹੋਈ ਹੈ। ਤਾਂ ਇਸ ਦੇ ਨਾਲ ਠੇਕਿਆਂ ਦੀ ਜੋ ਅਲਾਟਮੈਂਟ ਹੈ ਈ ਟੈਂਡਰਿੰਗ ਦੇ ਰਾਹੀਂ ਕੀਤੀ ਜਾਏਗੀ। ਤਾਂ ਇਸ ਵਾਰ ਜੋ ਗਰੁੱਪ ਸਾਈਜ਼ ਦੋ ਸੌ ਸੱਤ ਰੱਖਿਆ ਗਿਆ ਹੈ, ਤਾਂ ਦੇਸੀ ਕੋਟਾ ਜਿਹੜਾ ਤਿੰਨ ਪ੍ਰਤੀਸ਼ਤ ਵੀ ਇਸ ਦੇ ਨਾਲ ਵਧਾਇਆ ਗਿਆ। ਤਾਂ ਪੰਜਾਬ ਵਿੱਚ ਹੁਣ ਫਾਰਮ ਦੇ ਲਈ ਜੋ ਸ਼ਰਾਬ ਲਾਇਸੈਂਸ ਦੇ ਅਧੀਨ ਬਾਰਾਂ ਦੀ ਬਜਾਏ ਜੋ ਛੱਤੀ ਬੋਤਲਾਂ ਸ਼ਰਾਬ ਦੀਆਂ ਜਿਹੜੀਆਂ ਨੇ ਉਹ ਰੱਖੀਆਂ ਜਾ ਸਕਦੀਆਂ ਨੇ। ਤਾਂ ਇਸ ਦੇ ਵਿੱਚ ਜੋ ਪੰਜਾਬ ਦੀ ਨਵੀਂ ਆਬਕਾਰੀ ਨੀਤੀ ਨੂੰ ਇਸ ਤਰੀਕੇ ਦੇ ਨਾਲ ਜਿਹੜੀ ਹੈ ਪ੍ਰਵਾਨਗੀ ਦਿੱਤੀ ਗਈ ਹੈ। ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਆਬਕਾਰੀ ਥਾਣੇ ਜਿਹੜੇ ਨੇ ਸਥਾਪਿਤ ਕਰਨ ਦਾ ਵੀ ਫੈਸਲਾ ਲਿਆ ਗਿਆ। ਇਸ ਬਾਰੇ ਜੋ ਕਮੇਟੀ ਵੀ ਗਠਿਤ ਕੀਤੀ ਗਈ ਹੈ, ਜਲਦ ਹੀ ਜਿਹੜੀ ਹੈ ਇਹ ਕਮੇਟੀ ਆਪਣੀਆਂ ਸਿਫਾਰਸ਼ਾਂ ਵੀ ਦੇਵੇਗੀ। ਤਾਂ ਇਹਦੇ ਨਾਲ ਹੀ ਜਨਮ ਤੇ ਮੌਤ ਰਜਿਸਟ੍ਰੇਸ਼ਨ ਦੇ ਨਿਯਮਾਂ ਵਿੱਚ ਵੀ ਸਰਕਾਰ ਵੱਲੋਂ ਵੱਡਾ ਬਦਲਾਵ ਕੀਤਾ ਗਿਆ। ਤਾਂ ਹੁਣ ਜੋ ਜਨਮ ਤੇ ਮੌਤ ਦਾ ਰਿਕਾਰਡ ਜਿਹੜਾ ਸੋਧਣ ਦੀ ਸ਼ਕਤੀ ਜੋ ਪਾਵਰ ਹੈ ਉਹ ਡਿਪਟੀ ਕਮਿਸ਼ਨਰ ਦੇ ਕੋਲ ਜਿਹੜੀ ਹੈ ਉਹ ਹੋਏਗੀ। ਜੇਕਰ ਇਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਤਾਂ ਇਹ ਪਾਵਰ ਜਿਹੜੀ ਹੈ ਮੈਜਿਸਟ੍ਰੇਟ ਦੇ ਕੋਲ ਹੁੰਦੀ ਸੀ, ਤਾਂ ਉਸ ਦੇ ਕੋਲ ਕਰਵਾਉਣ ਦੀ ਕਰਵਾਉਣਾ ਜਿਹੜਾ ਲਾਜ਼ਮੀ ਹੁੰਦਾ ਸੀ, ਪਰ ਹੁਣ ਇਸ ਦੀ ਲੋੜ ਨਹੀਂ ਹੈ। ਇਸੇ ਤਰ੍ਹਾਂ ਦੇ ਰਿਕਾਰਡ ਦੇ ਵਿੱਚ ਸੋਧ ਦੇ ਅਧਿਕਾਰ ਜਿਹੜੇ ਡੀਸੀ ਨੂੰ ਦਿੱਤੇ ਗਏ ਨੇ। ਤਾਂ ਉਹਨਾਂ ਨੇ ਦੱਸਿਆ ਕਿ ਮੁੱਖ ਮੰਤਰੀ ਜੋ ਭਗਵੰਤ ਮਾਨ ਨੇ ਉਹਨਾਂ ਨੇ ਤੀਰਥ ਯਾਤਰਾ ਦੇ ਵਿੱਚ ਵੀ ਬਦਲਾਵ ਕੀਤਾ ਗਿਆ ਹੈ। ਇਸ ਤੋਂ ਇਲਾਵਾ ਜੋ ਪਰਸੋਨਲ ਵਿਭਾਗ ਦੇ ਵਿੱਚ ਅਫਸਰ ਅਸਾਮੀ ਦੀ ਰਚਨਾ ਕੀਤੀ ਗਈ ਹੈ। ਤਾਂ ਇਸੇ ਦੇ ਨਾਲ ਜੇਕਰ ਕੈਬਨਿਟ ਨੇ ਵਾਟਰ ਸੋਧ ਐਕਟ ਦੇ ਵਿੱਚ ਤਬਦੀਲੀ ਕੀਤੀ ਗਈ ਹੈ, ਤਾਂ ਇਹ ਵਾਟਰ ਸੋਧ ਐਕਟ ਦੇ ਵਿੱਚ ਹੁਣ ਜੋ ਵੀ ਪਾਣੀ ਨੂੰ ਪ੍ਰਦੂਸ਼ਿਤ ਕਰੇਗਾ ਤਾਂ ਜਾਂ ਜਿਹੜਾ ਬਰਬਾਦ ਕਰੇਗਾ, ਜਾਂ ਜਿਸ ਤਰ੍ਹਾਂ ਵੇਖਿਆ ਜਾ ਸਕਦਾ ਸੀ ਕਿ ਲਗਾਤਾਰ ਪਾਣੀ ਦੀ ਖਪਤ ਕੀਤੀ ਜਾ ਰਹੀ ਹੈ, ਇਸ ਦੀ ਬੇਫਜ਼ੂਲੀ ਵਰਤੋਂ ਕੀਤੀ ਜਾ ਰਹੀ ਹੈ, ਉਸ ਦੇ ਉੱਤੇ ਵੀ ਜਿਹੜਾ ਆ ਹੁਣ ਜੁਰਮਾਨਾ ਤੈਅ ਕੀਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਜੋ ਹੁਣ ਪਾਣੀ ਪ੍ਰਦੂਸ਼ਣ ਕਰਨ ਤੇ ਪੰਜ ਹਜ਼ਾਰ ਤੋਂ ਪੰਦਰਾਂ ਲੱਖ ਰੁਪਏ ਤੱਕ ਦਾ ਜੁਰਮਾਨਾ ਜਿਹੜਾ ਆ ਉਹ ਕੀਤਾ ਜਾਏਗਾ। ਤਾਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਗਿਆ ਸੀ ਤੇ ਜਨਮ ਤੇ ਮੌਤ ਦੇ ਰਜਿਸਟ੍ਰੇਸ਼ਨ ਦੇ ਨਿਯਮਾਂ ਦੇ ਵਿੱਚ ਵੀ ਬਦਲਾਵ ਜਿਹੜਾ ਆ ਉਹ ਕੀਤਾ ਗਿਆ ਸੀ ਕਿ ਜੇਕਰ ਬੱਚੇ ਦੇ ਜਨਮ ਤੋਂ ਇੱਕ ਸਾਲ ਦੇ ਅੰਦਰ ਅੰਦਰ ਰਜਿਸਟਰਡ ਨਹੀਂ ਕੀਤਾ ਜਾਂਦਾ ਤਾਂ ਪਰਿਵਾਰ ਨੂੰ ਆਦੇਸ਼ ਹੈ ਕਿ ਉਹ ਪਾਸ ਕਰਵਾਉਣ, ਤਾਂ ਹੁਣ ਉਸ ਨੂੰ ਅਦਾਲਤ ਦੇ ਵਿੱਚ ਨਹੀਂ ਜਾਣਾ ਪਏਗਾ। ਤਾਂ ਹੁਣ ਇਹ ਕੰਮ ਜਿਹੜੇ ਸਿਰਫ ਡਿਪਟੀ ਕਮਿਸ਼ਨਰ ਦੇ ਕੋਲ ਹੀ ਕੀਤੇ ਜਾਣਗੇ। ਤਾਂ ਹੁਣ ਜੇਕਰ ਕਿਸੇ ਵੀ ਵਿਅਕਤੀ ਦੀ ਮੌਤ ਹੁੰਦੀ ਹੈ, ਕਿਸੇ ਬਿਮਾਰੀ ਦੇ ਕਾਰਨ ਹੁੰਦੀ ਹੈ, ਤਾਂ ਡਾਕਟਰ ਨੂੰ ਮੌਤ ਸਰਟੀਫਿਕੇਟ ਵਿੱਚ ਉਸ ਦੀ ਮੌਤ ਦਾ ਕਾਰਨ ਲਿਖਣਾ ਪਏਗਾ। ਤਾਂ ਹੁਣ ਇਹ ਨਹੀਂ ਹੋਏਗਾ ਕਿ ਜੇਕਰ ਮੌਤ ਹੁੰਦੀ ਹੈ ਤਾਂ ਸਿਰਫ ਮੌਤ ਹੀ ਲਿਖ ਦਿੰਦੇ ਸੀ, ਪਰ ਹੁਣ ਜੇਕਰ ਕਿਸੇ ਵਿਅਕਤੀ ਦੀ ਕਿਸੇ ਵਜ੍ਹਾ ਦੇ ਨਾਲ ਮੌਤ ਹੁੰਦੀ ਹੈ ਤਾਂ ਉਸ ਨੂੰ ਇਹ ਲਿਖਣਾ ਪਏਗਾ ਸੀ। ਤਾਂ ਹੁਣ ਇਹਨਾਂ ਮੁੱਦਿਆਂ ਨੂੰ ਲੈ ਕੇ ਜਿਹੜੀ ਹੈ ਉਹ ਵਿਚਾਰ ਚਰਚਾ ਕੀਤੀ ਗਈ ਹੈ। ਤਾਂ ਸ਼ਰਾਬ ਤਸਕਰੀ ਨੂੰ ਰੋਕਣ ਦੇ ਲਈ ਨਵੇਂ ਆਬਕਾਰੀ ਪੁਲਿਸ ਸਟੇਸ਼ਨ ਵੀ ਇਸ ਦੇ ਵਿੱਚ ਜਿਹੜੇ ਨੇ ਬਣਾਏ ਜਾਣਗੇ, ਇਸ ਦੇ ਉੱਤੇ ਵੀ ਵਿਚਾਰ ਚਰਚਾ ਜਿਹੜੀ ਹੈ ਉਹ ਕੀਤੀ ਗਈ ਹੈ। ਇਸ ਦੇ ਲਈ ਇੱਕ ਕਮੇਟੀ ਬਣਾਉਣ ਦੀ ਇਜਾਜ਼ਤ ਵੀ ਦਿੱਤੀ ਗਈ ਹੈ। ਤਾਂ ਇਹ ਕਮੇਟੀ ਦੱਸੇਗੀ ਕਿ ਇਹ ਪੁਲਿਸ ਸਟੇਸ਼ਨ ਕਦੋਂ ਤੇ ਜਿਹੜੇ ਨੇ ਉਹ ਖੁੱਲਣਗੇ। ਤਾਂ ਇਸ ਦੇ ਉੱਤੇ ਜਿਹੜੀ ਹੈ ਵਿਚਾਰ ਚਰਚਾ ਕੀਤੀ ਗਈ ਹੈ। ਤਾਂ ਇਹਨਾਂ ਮੁੱਦਿਆਂ ਨੂੰ ਲੈ ਕੇ ਅੱਜ ਕੈਬਨਿਟ ਦੀ ਮੀਟਿੰਗ ਦੇ ਵਿੱਚ ਵਿਚਾਰ ਚਰਚਾ ਕੀਤੀ ਗਈ ਹੈ, ਮੁੱਦੇ ਵਿਚਾਰੇ ਗਏ ਨੇ। ਤਾਂ ਇੱਕ ਵਾਰ ਫਿਰ ਮੈਂ ਤੁਹਾਨੂੰ ਰਿਪੀਟ ਕਰਦੇ ਹਾਂ, ਸਭ ਤੋਂ ਪਹਿਲਾਂ ਜਿਹੜੀ ਹੈ ਪੰਜਾਬ ਦੀ ਨਵੀਂ ਆਬਕਾਰੀ ਨੀਤੀ ਨੂੰ ਪ੍ਰਵਾਨਗੀ ਦਿੱਤੀ ਗਈ ਹੈ। ਠੇਕਿਆਂ ਦੀ ਅਲਾਟਮੈਂਟ ਤੇ ਈ ਟ੍ਰੈਂਡਿੰਗ ਦੇ ਰਾਹੀਂ ਜਿਹੜੀ ਹੈ ਉਹ ਹੁਣ ਜਿਹੜੀ ਹੈ ਅਲਾਟਮੈਂਟ ਉਹ ਈ ਟ੍ਰੈਂਡਿੰਗ ਦੇ ਨਾਲ ਕੀਤੀ ਜਾਏਗੀ। ਤਾਂ ਨਵੇਂ ਵੱਖਰੇ ਆਬਕਾਰੀ ਥਾਣੇ ਵੀ ਸਥਾਪਿਤ ਕਰਨ ਦਾ ਫੈਸਲਾ ਲਿਆ ਗਿਆ। ਤਾਂ ਇਹ ਹੁਣ ਪੁਲਿਸ ਵਿਭਾਗ ਦੱਸੇਗਾ ਕਿ ਆਖਿਰਕਾਰ ਇਹ ਕਦੋਂ ਸ਼ੁਰੂ ਕੀਤਾ ਜਾਏਗਾ, ਤਾਂ ਕਦੋਂ ਇਸ ਨੂੰ ਜਿਹੜੇ ਬਣਾਏ ਜਾਣਗੇ, ਤਾਂ ਕਿੱਥੇ ਇਹ ਬਣਾਏ ਜਾਣਗੇ। ਤਾਂ ਚੌਥਾ ਗੱਲ ਕਰੀਏ ਤਾਂ ਜਨਮ ਮੌਤ ਰਜਿਸਟ੍ਰੇਸ਼ਨ ਨਿਯਮਾਂ ਦੇ ਵਿੱਚ ਸਰਕਾਰ ਵੱਲੋਂ ਵੱਡਾ ਬਦਲਾਅ ਕੀਤਾ ਗਿਆ। ਇਸ ਦੇ ਵਿੱਚ ਕਿਹਾ ਗਿਆ ਕਿ ਜੋ ਜਿਸ ਤਰ੍ਹਾਂ ਵੀ ਕਿਸੇ ਵਿਅਕਤੀ ਦੀ ਮੌਤ ਹੁੰਦੀ ਹੈ ਤਾਂ ਉਹ ਮੌਤ ਉਸ ਨੂੰ ਲਿਖਣਾ ਪਏਗਾ। ਤਾਂ ਸਿਰਫ ਮੌਤ ਲਿਖਣ ਦੇ ਕਰਕੇ ਹੀ ਹੁਣ ਨਹੀਂ ਸਰਨਾ, ਤਾਂ ਹੁਣ ਇਹ ਪਾਵਰ ਜਿਹੜੀ ਹੈ ਉਹ ਡੀਸੀ ਦੇ ਕੋਲ ਚਲੀ ਗਈ ਹੈ। ਤਾਂ ਵਾਟਰ ਸੋਧ ਐਕਟ ਦੇ ਵਿੱਚ ਵੀ ਤਬਦੀਲੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਪਾਣੀ ਨੂੰ ਪ੍ਰਦੂਸ਼ਿਤ ਕਰਦੇ ਹੋ ਜਾਂ ਕਿਸੇ ਵੀ ਤਰੀਕੇ ਦੇ ਨਾਲ ਉਸ ਦੀ ਬੇਫਜ਼ੂਲੀ ਕਰਦੇ ਹੋ ਤਾਂ ਇਸ ਦੇ ਵਿੱਚ ਵੀ ਐਕਟ ਦੇ ਵਿੱਚ ਸੋਧ ਕੀਤੀ ਗਈ ਹੈ। ਤਾਂ ਇਹ ਸੋਧ ਕਰਕੇ ਹੁਣ ਇਸ ਦੇ ਵਿੱਚ ਪੰਜ ਤੋਂ ਪੰਦਰਾਂ ਲੱਖ ਰੁਪਏ ਤੱਕ ਦਾ ਜੁਰਮਾਨਾ ਜਿਹੜਾ ਆ ਉਹ ਤੈਅ ਕੀਤਾ ਗਿਆ। ਤਾਂ ਮੁੱਖ ਮੰਤਰੀ ਤੀਰਥ ਯਾਤਰਾ ਦੇ ਵਿੱਚ ਬਦਲਾਵ ਕੀਤਾ ਗਿਆ। ਜੋ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੱਖ-ਵੱਖ ਤੀਰਥ ਯਾਤਰਾ ਦੇ ਲਈ ਬੱਸਾਂ ਰਵਾਨਾ ਕੀਤੀਆਂ ਜਾ ਰਹੀਆਂ ਸਨ, ਉਸ ਦੇ ਵਿੱਚ ਕੁਝ ਜਿਹੜੇ ਨੇ ਨਿਯਮ ਸਨ, ਉਸ ਦੇ ਵਿੱਚ ਵੀ ਜਿਹੜਾ ਆ ਉਹ ਬਦਲਾਵ ਕੀਤਾ ਗਿਆ। ਤਾਂ ਇਹਨਾਂ ਮੁੱਦਿਆਂ ਨੂੰ ਲੈ ਕੇ ਅੱਜ ਪੰਜਾਬ ਦੀ ਕੈਬਨਿਟ ਦੇ ਵਿੱਚ ਜੋ ਕੈਬਨਿਟ ਦੀ ਮੀਟਿੰਗ ਕੀਤੀ ਗਈ ਆ, ਉਸ ਦੇ ਵਿੱਚ ਇਹ ਮੁੱਦੇ ਵਿਚਾਰੇ ਗਏ ਨੇ।